ਬਿਲਕੁਲ ਠੀਕ ਆ, ਜ਼ੋਰ ਲੱਗਿਆ।
ਬਈ ਯਾਰ, ਇਨਾਮ ਜਿੱਤਣੇ ਸੌਖੀ ਗੱਲ ਥੋੜੀ ਹੈ, ਕਿੰਨਾ ਜ਼ੋਰ ਲੱਗ ਰਿਹਾ ਹੈ।
ਯਾਰ ਇੱਕ ਮਿੰਟ ਰੁਕਿਓ, ਮੈਂ ਹੁਣ ਗੱਲ ਕਰ ਲਾਂ। ਇੱਕ ਮਿੰਟ ਯਾਰ, ਚੁੱਪ ਕਰ ਜਾਓ ਯਾਰ, ਇੱਕ ਮਿੰਟ ਪਲੀਜ਼, ਇੱਕ ਮਿੰਟ ਪਲੀਜ਼ ਸੁਣ, ਇੱਕ ਮਿੰਟ ਸੁਣਿਓ ਯਾਰ। ਆ ਜਿਹੜਾ ਆਪਾਂ ਪਹਿਲਾਂ ਰੌਲਾ ਪਾਇਆ, ਕੁਛ ਨਿਕਲਿਆ? ਕੁਛ ਨਹੀਂ ਨਿਕਲਿਆ। ਜ਼ੋਰ ਲੱਗਿਆ ਪਿਆ, ਮੈਂ ਕੋਈ ਦੋਗਲੀ ਗੱਲ ਨਹੀਂ ਕਰਦਾ। ਪਹਿਲਾਂ ਪਲੇਅਰਾਂ ਨੇ ਕਿਹਾ ਸੀ ਇਕੱਲੇ ਇਕੱਲੇ ਪਾਵਾਂਗੇ, ਮੈਂ ਤਾਂ ਬੋਲਿਆ, ਪਰ ਮੈਨੂੰ ਫੀਲ ਹੋ ਰਿਹਾ ਯਾਰ, ਚਾਹੇ ਰਵੀ ਕੈਲਰਮ ਪਾ ਰਿਹਾ ਤੇ ਚਾਹੇ ਪਾ ਰਿਹਾ ਬੁਲਟ, ਮੁੰਡਿਆਂ ਦਾ ਜ਼ੋਰ ਲੱਗ ਰਿਹਾ। ਗਰਮੀ ਅੱਜ ਗਰਮੀ ਹੈਗੀ ਆ, ਐਵੇਂ ਪੱਟੇ ਗਏ ਮੋਹ ਕੰਮ ਖਰਾਬ ਹੋ ਜਾਣਾ। ਹੱਥ ਬੰਨ ਕੇ ਬੇਨਤੀ ਆ, ਆਪਾਂ ਕਬੱਡੀ ਨੂੰ ਕਬੱਡੀ ਰਹਿਣ ਦਈਏ। ਇਹ ਪਹਿਲਾਂ ਪਲੇਅਰਾਂ ਦਾ ਡਿਸੀਜਨ ਸੀਗਾ, ਪਰ ਮੈਂ ਚਾਹੁੰਦਾ ਯਾਰ ਪਲੀਜ਼ ਆਪਾਂ ਇਹਨੂੰ ਇਹਨੂੰ ਤਲਖੀ ਨੂੰ ਵਧਾਈਏ ਨਾ, ਸੱਟ ਫੇਟ ਵੱਜੂਗੀ। ਰਿਕੁਐਸਟ ਆ, ਇਹ ਬਾਰ-ਬਾਰ ਰੌਲਾ ਪੈਂਦਾ ਸੀਗਾ ਜਿਹੜਾ, ਇਹ ਤਾਂ ਹੋਇਆ ਹੈ। ਰਿਕੁਐਸਟ ਆ ਮੇਰੀ ਹੱਥ ਬੰਨ ਕੇ, ਕੱਲ ਵੀ ਸੰਤੂ ਨੰਗਲ ਦਾ ਮੇਲਾ ਇਦਾਂ ਹੀ ਖਰਾਬ ਹੋਇਆ, ਰਾਤ ਨੂੰ ਦਸ ਗਿਆਰਾਂ ਵੱਜ ਗਏ।
ਸਾਡੀ ਰਿਕੁਐਸਟ ਵੀ ਸੁਣ ਲਓ, ਹੁਣ ਇਦਾਂ ਚੱਲੂ ਆ, ਲੋਕ ਸਦਾਈ ਨਹੀਂ ਨੇ ਕਮੇਟੀ ਵਾਲੇ।
ਭਾਜੀ ਉਹ ਭਰਾ ਮੇਰਿਆ, ਗੱਲ ਤੇ ਸੁਣ ਲੈ ਇੱਕ ਮਿੰਟ। ਦੇਖ, ਮੇਰੀ ਸੁਣ ਗੱਲ, ਮੇਰੀ ਸੁਣੀ ਗੱਲ ਇੱਕ ਮਿੰਟ। ਮੈਂ ਇੱਕ ਸਾਂਝੀ ਗੱਲ ਕਰ ਰਿਹਾ, ਮੈਂ ਪਲੇਅਰਾਂ ਦੀ ਗੱਲ ਵੀ ਕਰ ਰਿਹਾ, ਮੈਂ ਕਮੇਟੀ ਦੀ ਵੀ ਗੱਲ ਕੀਤੀ, ਮੈਂ ਲੋਕਾਂ ਦੀ ਵੀ ਗੱਲ ਕੀਤੀ, ਪਰ ਮੈਂ ਨਹੀਂ ਚਾਹੁੰਦਾ ਵੀ ਕਿਸੇ ਪਲੇਅਰ ਦਾ ਨੁਕਸਾਨ ਹੋਵੇ। ਭਾਜੀ, ਇਹਨਾਂ ਨੇ ਫੈਸਲਾ ਕੀਤਾ, ਪਰ ਹੁਣ ਇੱਥੇ ਇਦਾਂ ਕਰੋ, ਉਹੀ ਫੈਰ ਮਾਰ ਦਿੰਦੇ ਆ ਇੱਥੇ ਕਿਸੇ ਦੇ। ਹੁਣ ਹੁਣ ਇਹਨਾਂ ਨੂੰ ਉਹੀ ਇੱਥੇ ਕੁੱਟ ਕੇ ਬਾਹਰ ਭੇਜ ਦਿੰਦੇ ਆ। ਦੱਸੋ ਯਾਰ, ਹੁਣ ਕਰਾਉਣਾ ਕੀ ਆਪਾਂ ਪਲੇਅਰਾਂ ਤੋਂ ਇਦੋਂ ਬਾਅਦ? ਮੈਂ ਪਲੇਅਰਾਂ ਨੂੰ ਵੀ ਬੇਨਤੀ ਕਰਦਾ, ਆਹ ਦੁਰਦਸ਼ਾ ਆਪਣੇ ਕਰਕੇ ਹੋ ਰਹੀ ਆ, ਪਲੇਅਰਾਂ ਕਰਕੇ ਹੋ ਰਹੀ ਆ। ਇਹ ਕਿਉਂ ਕਰੀ ਜਾਂਦੇ ਆ? ਆ ਲੋਕ ਬੇਵਕੂਫ ਨੇ ਯਾਰ। ਜਿਹੜਾ ਆ ਮਾਵਾਂ ਭੈਣਾਂ ਬੈਠੀਆਂ, ਕਾਹਦੇ ਲਈ ਬੈਠੀਆਂ ਯਾਰ? ਕਬੱਡੀ ਵੇਖਣ ਆਏ ਆ ਯਾਰ ਸਰ। ਬਿਲ ਮੈਂ ਯਾਰ ਬ੍ਰਦਰ ਹੱਥ ਬੰਨ ਕੇ ਬੇਨਤੀ ਆ, ਸਾਡੀ ਮਜਬੂਰੀ ਆ। ਦੇਖੋ, ਮੈਂ ਕੁਛ ਨਹੀਂ ਲੈਣਾ, ਮੈਂ ਕੁਛ ਨਹੀਂ ਲੈਣਾ, ਮੈਂ ਆਪਦੀ ਕਮੈਂਟਰੀ ਦੇ ਪੈਸੇ ਲੈ ਕੇ ਮੁੜ ਜਾਣੇ ਆ ਇੱਥੋਂ, ਪਰ ਮੈਨੂੰ ਦੁੱਖ ਆ ਪਲੇਅਰਾਂ ਦਾ, ਮੈਨੂੰ ਦਰਸ਼ਕਾਂ ਦਾ ਵੀ ਦੁੱਖ ਆ, ਮੈਨੂੰ ਕਮੇਟੀਆਂ ਦਾ ਵੀ ਦੁੱਖ ਆ ਵੀ ਜਿਹੜੇ ਇੰਨਾ ਇੰਨਾ ਪੈਸਾ ਲਾਉਂਦੇ ਆ। ਪਰ ਬੇਨਤੀ ਆ ਹੱਥ ਬੰਨ ਕੇ, ਕਬੱਡੀ ਨੂੰ ਆਪਾਂ ਕਬੱਡੀ ਰਹਿਣ ਦਈਏ। ਹਰ ਇੱਕ ਗੱਲ ਤੇ ਰੌਲੇ ਪੈਂਦੇ ਆ ਯਾਰ। ਲੋਕ ਕਿੰਨਾ ਪੈਸਾ ਲਾ ਰਹੇ ਆ, ਕਿਹੜੇ ਹਿਸਾਬ ਨਾਲ ਪੈਸਾ ਲਾ ਰਹੇ ਆ। ਭਾਜੀ ਇੱਕੋ ਮਿੰਟ ਤਾਂ, ਤੂੰ ਤਾਂ ਠੰਡਾ ਰਹਿ ਲਾ ਮੇਰਾ ਵੀਰ, ਤੂੰ ਤਾਂ ਠੰਡਾ ਰਹਿ ਲਾ, ਤੂੰ ਤਾਂ ਠੰਡਾ ਰਹਿ ਲਾ ਮੇਰਾ ਵੀਰ। ਸਾਹਿਬ ਇੱਕ ਮਿੰਟ ਯਾਰ, ਕਰਾਉਨੇ ਆ, ਉਹੀ ਕਰਵਾਉਣ ਲੱਗੇ ਆ। ਦੋ ਮਿੰਟ ਰੁਕੋ ਯਾਰ ਪਲੀਜ਼। ਐਵੇਂ ਕਿਸੇ ਪਲੇਅਰ ਦੇ ਸੱਟ ਫੇਟ ਲੱਗੀ, ਕੋਈ ਫਾਇਦਾ ਨਹੀਂ। ਇਹ ਵੀ ਪਲੇਅਰਾਂ ਦਾ ਡਿਸੀਜਨ ਸੀ, ਪਰ ਮੈਂ ਖੁਦ ਇਸ ਗੱਲ ਨੂੰ, ਮੈਂ ਯਾਰ ਆਪਦੇ ਉੱਤੇ ਇਹ ਗੱਲ ਕਹਿਣਾ ਯਾਰ ਵੀ ਇਹ ਨਹੀਂ ਹੋਣਾ ਚਾਹੀਦਾ। ਪਲੀਜ਼ ਹੱਥ ਬੰਨ ਕੇ ਬੇਨਤੀ ਆ ਯਾਰ, ਮੈਚ ਪੂਰਾ ਕਰਾਈਏ ਯਾਰ, ਪਲੀਜ਼ ਮੈਚ ਪੂਰਾ ਕਰਾਓ ਯਾਰ ਇਹਨੂੰ।
ਸਾਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।